ਇਹ ਜਿਹੜਾ ਅਸੀਂ ਰਾਜਿਆਂ ਮਹਾਰਾਜਿਆਂ ਵਾਲਾ ਨੁਸਖਾ ਤਿਆਰ ਕਰਕੇ ਭੇਜਦੇ ਹਾਂ, ਇਹ ਅੱਗੇ ਪੰਜਾਂ ਵੀਰਾਂ ਨੇ ਸਾਡੇ ਕੋਲੋਂ ਲੈ ਕੇ ਖਾਧਾ ਸੀ ਅਤੇ ਫਿਰ ਦੁਬਾਰਾ ਉਹਨਾਂ ਵੱਲ ਵੇਖ ਕੇ ਮਰੀਜ਼ ਉਹ ਪੰਜ ਵੀਰ ਠੀਕ ਹੋਏ ਆ ਅਤੇ ਫਿਰ ਦੁਬਾਰਾ ਦੋ ਵੀਰਾਂ ਵਾਸਤੇ ਅੱਜ ਅਸੀਂ ਫਿਰ ਰਾਜਿਆਂ ਮਹਾਰਾਜਿਆਂ ਵਾਲਾ ਨੁਸਖਾ ਮਰਦਾਨਾ ਤਾਕਤ ਵਾਲਾ ਜਿਹੜਾ ਤਿਆਰ ਕਰਕੇ ਦਿੰਦੇ ਹਾਂ। ਇਹ ਢਾਈ ਮਹੀਨੇ ਦੀ ਖੁਰਾਕ ਹੁੰਦੀ ਆ, ਬਹੁਤ ਹੀ ਵਧੀਆ। ਜਿਹੜੇ ਬੱਚੇ ਥਾਂ ਥਾਂ ਤੋਂ ਦਵਾਈਆਂ ਖਾ ਕੇ ਥੱਕ ਹਾਰ ਚੁੱਕੇ ਆ, ਇਹਦੇ ਵਿੱਚ ਅਸੀਂ ਜਿੰਨੀਆਂ ਵੀ ਭਸਮਾਂ ਅਤੇ ਪਿਸ਼ਟੀਆਂ ਤਿਆਰ ਕਰਕੇ ਪਾਉਂਦੇ ਹਾਂ, ਅਸੀਂ ਆਪ ਹੱਥੀਂ ਤਿਆਰ ਕਰਕੇ ਇਹਦੀ ਵਰਤੋਂ ਕਰਦੇ ਹਾਂ। ਬਹੁਤ ਸਾਰੇ ਮਰੀਜ਼ ਇਸ ਦਵਾਈ ਨਾਲ ਠੀਕ ਹੋ ਜਾਂਦੇ ਆ। ਇਹ ਸਰੀਰ ਨੂੰ ਜਵਾਨ ਰੱਖਦਾ ਵਾ। ਜਿਹੜੇ ਬੱਚੇ ਵਿਦੇਸ਼ ਦੇ ਵਿੱਚ ਬਹੁਤ ਜ਼ਿਆਦਾ ਭਾਰਾ ਕੰਮ ਕਰਦੇ ਆ, ਉਹਨਾਂ ਲਈ ਵੀ ਬਹੁਤ ਹੀ ਇਹ ਵਧੀਆ ਨੁਸਖਾ ਵਾ। ਸੰਤਾਨ ਨਹੀਂ ਹੁੰਦੀ, ਸ਼ੁਕਰਾਣੂ ਘੱਟ ਵਾ, ਸਮਾਂ ਘੱਟ ਲੱਗਣਾ, ਇੰਦਰੀ ਦਾ ਟੇਢਾਪਣ ਆ ਜਾਣਾ, ਉਹਨਾਂ ਲਈ ਇਹ ਬਹੁਤ ਹੀ ਵਧੀਆ ਨੁਸਖਾ ਅਸੀਂ ਤਿਆਰ ਕਰਕੇ ਦਿੰਦੇ ਹਾਂ। ਸੋ ਕਿਸੇ ਨੇ ਵੀ ਤਿਆਰ ਕਰਵਾਉਣਾ ਹੋਵੇ ਤਾਂ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਆ। ਬਹੁਤ ਹੀ ਵਧੀਆ ਇਹ ਨੁਸਖਾ। ਹੁਣ ਇਸ ਨੁਸਖੇ ਦੀ ਚੰਗੀ ਤਰ੍ਹਾਂ ਰਗੜਾਈ ਕਰਾਂਗੇ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਇਕੱਤੀ ਜੜੀਆਂ ਬੂਟੀਆਂ ਵਾਲਾ ਨੁਸਖਾ ਵੀ ਮਿਲਾਵਾਂਗੇ ਅਤੇ ਫਿਰ ਇਹ ਜਾ ਕੇ ਚਾਰ ਤੋਂ ਪੰਜ ਦਿਨ ਲੱਗਦੇ ਤਿਆਰ ਹੁੰਦਿਆਂ ਲਈ। ਸੋ ਦੇਖੋ, ਬਹੁਤ ਹੀ ਵਧੀਆ ਨੁਸਖਾ ਤਿਆਰ ਹੋ ਰਿਹਾ।